ਕੱਲ ਸਾਨੂੰ ਫਿਰ ਇਹਦੇ ਮੀਡੀਆ ਰਾਹੀਂ ਪਤਾ ਲੱਗਿਆ ਵੀ ਇਹ ਸਲਮਾਨ ਖਾਨ ਦੇ ਘਰੇ ਫਾਰਮ ਹਾਊਸ ਦੇ ਵਿੱਚ ਵੜਿਆ ਹੈ। ਤਿੰਨ ਲੜਾਈਆਂ ਕਰ ਲੀਆਂ ਸੀ ਉਹਨੇ ਤੇ ਉਸ ਤੋਂ ਬਾਅਦ ਅਸੀਂ ਬੇਦਖਲੀ ਕਰਵਾਤਾ ਸੀ ਉਹਨੂੰ।
ਜਿਹੜੇ ਆਰੋਪ ਲੱਗੇ ਨੇ, 420 ਦਾ ਮਾਮਲਾ ਦਰਜ ਹੋ ਗਿਆ। ਮਹਾਰਾਸ਼ਟਰ ਪੁਲਿਸ ਨੇ ਤੁਹਾਡੇ ਨਾਲ ਸੰਪਰਕ ਕੀਤਾ?
ਕੋਈ ਸੰਪਰਕ ਨਹੀਂ ਕੀਤਾ।
ਨਹੀਂ, ਕੋਈ ਨਹੀਂ ਕੀਤਾ।
punjab police ਨੇ ਮੈਨੂੰ ਕੁਝ ਵੀ ਨਹੀਂ ਕਿਹਾ?
ਨਾ ਨਾ, ਕੋਈ ਸੰਪਰਕ ਨਹੀਂ।
ਇਹ ਤੇ ਨਹੀਂ ਕਿੱਥੇ ਜਿੱਦਾਂ Lawrence Bishnoi ਬਾਰ-ਬਾਰ ਧਮਕੀਆਂ ਦੇ ਰਿਹਾ ਸੀਗਾ ਸਲਮਾਨ ਖਾਨ ਨੂੰ, ਤਾਂ ਲਾਰੈਂਸ ਬਿਸ਼ਨੋਈ ਨੂੰ ਖੁਸ਼ ਕਰਨ ਦੇ ਲਈ ਤੇ ਨਹੀਂ ਕਦਮ ਚੁੱਕ ਲਿਆ ਹੋਏਗਾ?
ਨੋ ਨੋ ਨੋ, ਇਹ ਮੇਰੇ ਪਿਛਲੇ ਪਾਸੇ ਇਹ ਸਚਿਨ ਥਾਪਨ ਦਾ ਕਰ ਰਿਹਾ, ਇਹ ਮੇਰੇ ਅਗਲੇ ਪਾਸੇ ਇਹ Lawrence Bishnoi ਦਾ ਕਰ ਰਿਹਾ, ਪਰ ਉਹਨਾਂ ਦਾ ਘਰ ਉਹਨਾਂ ਦੇ ਕੰਮ ਆਉਂਦਾ, ਸਾਡੇ ਘਰ ਸਾਡਾ ਕੰਮ ਸਾਡੇ ਕੰਮ ਥੋੜ੍ਹੀ ਆਉਂਦਾ।
ਨਹੀਂ, ਨਹੀਂ, ਉਹ ਤਾਂ ਸਾਡੇ ਤੋਂ ਕੋਈ ਜਾਣਕਾਰੀ
ਅਸੀਂ ਤਾਂ ਇਹ ਮੰਗ ਕਰਦੇ ਹਾਂ ਜੀ, ਜੇ ਪ੍ਰਸ਼ਾਸਨ ਦੇ ਅੱਗੇ ਚੋਰ ਹੈ ਤਾਂ ਇਹਨੂੰ ਚੋਰ ਕਰਾਰ ਦਵੇ। ਅਸੀਂ ਇਹ ਮੰਗ ਨਹੀਂ ਕਰਦੇ ਵੀ ਇਹਨੂੰ ਛੱਡ ਦਿੱਤਾ ਜਾਵੇ, ਨਾ ਛੱਡੇ ਭਾਵੇਂ, ਪਰ ਇਹ ਰਸਤਾ ਇੱਥੇ ਹੀ ਬੰਦ ਹੋ ਜੇ, ਗਾਂਹ ਨਾ ਜਾਵੇ ਇਹਦਾ। ਜੇ
ਪਿਤਾ ਜੀ, ਤੁਸੀਂ ਵੀ ਇਸ ਗੱਲ ਤੋਂ ਸਹਿਮਤ ਹੋ ਇਹਨਾਂ ਦੇ ਮਾਮਾ ਜੀ ਦੇ?
ਹਾਂਜੀ, ਸਹਿਮਤ ਹਾਂ।
ਤੁਸੀਂ ਬਾਪ ਹੋ ਬੇਟੇ ਦੇ ਆਪਣੇ।
ਹਾਂਜੀ।
ਕਾਨੂੰਨ ਆਪ ਦਾ ਕੰਮ ਕਰੂਗਾ, ਅਸੀਂ ਹਸਤક્ષੇਪ ਨਹੀਂ ਕਰਦੇ ਉਹਦੇ ਵਿਚਾਲੇ।
ਕੋਈ ਸਹੀ ਸੀ।
ਤੁਸੀਂ ਨਹੀਂ ਚਾਹੁੰਦੇ ਕਿ ਉਹ ਆਵੇ, ਬਾਹਰ ਆਵੇ ਜਾਂ ਤੁਹਾਡੇ ਕੋਲ ਆਵੇ?
ਨਹੀਂ ਜਾਂਦੇ ਅਸੀਂ।
ਪਿੰਡ ਦੇ ਵਿੱਚ ਰੱਖਦਾ ਸੀ ਲੜਾਈ ਝਗੜਾ,
ਇਸੇ ਤਰ੍ਹਾਂ ਦਾ ਸੁਭਾਅ ਇਸ ਤਰ੍ਹਾਂ ਦਾ ਸੀਗਾ।
ਸੁਭਾਅ ਇਸ ਤਰ੍ਹਾਂ ਦਾ, ਸੁਣ ਕੇ ਰਾਜੀ ਨਹੀਂ ਸੀਗਾ ਕਿਸੇ ਦੀ।
ਕੌਣ ਨੇ ਉਹ ਦੋ ਨੌਜਵਾਨ ਜਿਨ੍ਹਾਂ ਨੇ ਸਲਮਾਨ ਖਾਨ ਦੇ ਫਾਰਮ ਹਾਊਸ ਦੇ ਵਿੱਚ ਘੁਸਣ ਦੀ ਕੀਤੀ ਸੀ ਕੋਸ਼ਿਸ਼? ਅੱਜ ਅਸੀਂ ਉਹਨਾਂ ਦੇ ਪਰਿਵਾਰ ਨਾਲ ਤੁਹਾਨੂੰ ਮਿਲਾਉਣ ਜਾ ਰਹੇ ਹਾਂ, ਜਿਨ੍ਹਾਂ ਦੋ ਮੁੰਡਿਆਂ ਨੂੰ ਮਹਾਰਾਸ਼ਟਰ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ ਸਲਮਾਨ ਖਾਨ ਦੇ ਫਾਰਮ ਹਾਊਸ ਦੇ ਵਿੱਚ ਘੁਸਣ ਦੇ ਲਈ। ਅਸੀਂ ਇਸ ਵੇਲੇ ਗੈਂਗਸਟਰ Lawrence Bishnoi ਦੇ ਪਿੰਡ ਦੁੱਤਰਾਂਵਾਲੀ ਦੇ ਵਿੱਚ ਖੜੇ ਹਾਂ, ਜਿੱਥੇ ਇੱਕ ਆਰੋਪੀ ਆਜੇਸ਼ ਕੁਮਾਰ, ਜਿਸ ਨੂੰ ਮਹਾਰਾਸ਼ਟਰ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ ਸਲਮਾਨ ਖਾਨ ਦੇ ਫਾਰਮ ਹਾਊਸ ਦੇ ਵਿੱਚ ਘੁਸਣ ਦੀ ਕੋਸ਼ਿਸ਼ ਦੇ ਆਰੋਪਾਂ ਦੇ ਚਲਦੇ। ਟ੍ਰੈਸਪਾਸਿੰਗ 420 ਦਾ ਕੇਸ ਦਰਜ ਕੀਤਾ ਗਿਆ ਹੈ ਅਜੇਸ਼ ਕੁਮਾਰ ਦੇ ਖਿਲਾਫ। ਅਜੇਸ਼ ਕੁਮਾਰ ਦੇ ਨਾਲ ਇੱਕ ਹੋਰ ਯੁਵਕ ਨੇ, ਉਹਨੂੰ ਵੀ ਗ੍ਰਿਫਤਾਰ ਕੀਤਾ ਹੈ। ਇਹ ਅਜੇਸ਼ ਕੁਮਾਰ ਦੇ ਪਰਿਵਾਰ ਵਾਲੇ ਨੇ। ਵੈਸੇ ਅਜੇਸ਼ ਕੁਮਾਰ ਦਾ ਪਿੰਡ ਨਰਾਇਣਪੁਰਾ ਰਾਮਪੁਰਾ ਹੈ, ਅਬੋਹਰ ਜ਼ਿਲ੍ਹੇ ਦਾ ਹੀ, ਫਾਜ਼ਿਲਕਾ ਜ਼ਿਲ੍ਹੇ ਦਾ ਹੀ ਅਬੋਹਰ ਤਹਿਸੀਲ ਦੇ ਵਿੱਚ ਪੈਂਦਾ ਹੈ। ਫਿਲਹਾਲ ਇਹਨਾਂ ਦਾ ਪਰਿਵਾਰ ਜਿਹੜਾ ਹੈ ਦੂਤਰਾਂਵਾਲੀ ਪਿੰਡ ਦੇ ਵਿੱਚ ਆ ਕੇ ਆਪਣੇ ਰਿਸ਼ਤੇਦਾਰ ਦੇ ਕੋਲ ਰਹਿ ਰਹੇ ਨੇ, ਕਿਉਂਕਿ ਇਹਨਾਂ ਦੇ ਬੇਟੇ ਨੂੰ ਗ੍ਰਿਫਤਾਰ ਕਰ ਲਿਆ ਹੈ। ਬੜਾ ਛੋਟਾ ਜਿਹਾ ਇਹਨਾਂ ਦਾ ਘਰ, ਆਪਾਂ ਉਹਨਾਂ ਪਿੰਡ ਵਾਲਾ ਘਰ ਵੀ ਤੁਹਾਨੂੰ ਦਿਖਾ ਰਹੇ ਹਾਂ। ਉਹ ਘਰ ਦੇਖਿਆ, ਖੇਤੀ ਕਰਦੇ ਨੇ। ਕੀ ਹੋਇਆ, ਕਿੱਦਾਂ ਬੰਬੇ ਪਹੁੰਚ ਗਿਆ ਔਰ ਕਿੱਦਾਂ ਪੁਲਿਸ ਨੇ ਇਹਨਾਂ ਦੇ ਬੇਟੇ ਨੂੰ ਗ੍ਰਿਫਤਾਰ ਕੀਤਾ, ਸਾਰੀ ਜਾਣਕਾਰੀ ਆਪਾਂ ਇਹਨਾਂ ਤੋਂ ਲੈਣ ਦੀ ਕੋਸ਼ਿਸ਼ ਕਰਦੇ ਹਾਂ। ਪਹਿਲੇ ਇਹਨਾਂ ਦੇ ਪਿਤਾ ਜੀ ਓਮ ਪ੍ਰਕਾਸ਼ ਜੀ ਨਾਲ ਗੱਲ ਕਰਦੇ ਹਾਂ। ਓਮ ਪ੍ਰਕਾਸ਼ ਜੀ, ਤੁਹਾਨੂੰ ਪਤਾ ਲੱਗ ਗਿਆ ਕਿ ਤੁਹਾਡਾ ਬੇਟੇ ਦਾ ਨਾਮ ਸਾਰੇ ਦੇਸ਼ ਦੀ ਮੀਡੀਆ ਦੇ ਵਿੱਚ ਆਇਆ, ਇੰਟਰਨੈਸ਼ਨਲ ਮੀਡੀਆ ਦੇ ਵਿੱਚ ਆਇਆ ਕਿ ਉਹ ਇੱਕ ਵੱਡੇ ਐਕਟਰ ਸਲਮਾਨ ਖਾਨ ਦੇ ਫਾਰਮ ਹਾਊਸ ਦੇ ਵਿੱਚ ਜਬਰਨ ਘੁਸਣ ਦੀ ਕੋਸ਼ਿਸ਼ ਕਰ ਰਿਹਾ ਸੀਗਾ, ਉਸ ਦੇ ਚਲਦੇ ਉਹਨੂੰ ਗ੍ਰਿਫਤਾਰ ਕਰ ਲਿਆ। ਤੁਹਾਨੂੰ ਕਦੋਂ ਪਤਾ ਲੱਗਾ?
ਇਹ ਤਾਂ ਕੱਲ੍ਹ ਪਤਾ ਲੱਗਾ ਸੀ, ਕੱਲ੍ਹ ਸ਼ਾਮ ਨੂੰ ਅਸੀਂ ਸੁਣੀ ਨਿਊਜ਼।
ਅੱਛਾ, ਨਿਊਜ਼ ਤੋਂ ਹੀ ਪਤਾ ਲੱਗਾ ਤੁਹਾਨੂੰ?
ਹਾਂਜੀ। ਹਾਂਜੀ।
ਕਦੋਂ ਦਾ ਗਿਆ ਬੇਟਾ ਤੁਹਾਡਾ ਬੰਬੇ?
ਇਹ ਪਤਾ ਨਹੀਂ ਜੀ, ਸਾਨੂੰ ਤਾਂ ਇੱਥੋਂ ਮਹੀਨਾ ਹੋ ਗਿਆ ਜੀ ਘਰੋਂ ਨਿਕਲੇ ਤੋਂ, ਨਾ ਕੋਈ ਸਾਡੀ ਗੱਲ ਹੋਈ, ਨਾ ਕੋਈ ਬਾਤ ਹੋਈ ਜੀ।
ਹੂੰ ਹੂੰ
ਇਹ ਕੀ ਪਤਾ ਹੁਣ ਕਿੱਥੇ ਫਿਰਦਾ, ਕਿੱਥੇ ਨਹੀਂ ਫਿਰਦਾ, ਨਾ ਸਾਨੂੰ ਪਤਾ ਜੀ ਇਹਦਾ, ਨਾ ਕੋਈ ਗੱਲ ਨਾ ਕੋਈ ਬਾਤ ਇਹਦਾ, ਹੁਣ ਕੋਈ ਪਤਾ ਨਹੀਂ ਸੀ ਸਾਨੂੰ ਤਾਂ।
ਕਿਉਂ ਗਿਆ ਸੀਗਾ ਘਰੋਂ ਮਹੀਨਾ ਪਹਿਲੇ, ਕਿਉਂ ਗਿਆ ਜਿਹੜਾ ਤੁਹਾਨੂੰ ਪਤਾ ਹੀ ਨਹੀਂ ਸੀਗਾ, ਕੀ ਹੋਇਆ ਸੀਗਾ?
ਕੁਛ ਹੀ ਐਵੇਂ ਹੀ ਬਸ ਆਪਦੀ ਧੱਕੇ ਨਾਲ ਹੀ, ਮੈਂ ਤਾਂ ਘਰੇ ਨਹੀਂ ਰਹਿਣਾ, ਮੈਂ ਤਾਂ ਕੋਈ ਬੇਲੀ ਮਿੱਤਰ ਕੋਲ ਜਾਣਾ। ਹੁਣ ਕੀ ਪਤਾ ਹੁਣ ਕੀ ਕੌਣ ਬੇਲੀ ਮਿੱਤਰ ਹੈ, ਕੌਣ ਨਹੀਂ ਗਾ, ਆਪਾਂ ਤਾਂ ਜਾਣਦੇ ਨਹੀਂ ਜੀ। ਉਹਨੂੰ ਬਹੁਤ ਸਮਝਾਇਆ ਸੀ ਮੈਂ, ਘਰੇ ਰਹੋ, ਘਰੇ ਆਪਦਾ ਕੰਮ ਕਰੋ, ਸਾਰਾ ਕੁਛ ਘਰੇ ਹੈ ਜੀ, ਬਾਹਰ ਕਿਉਂ ਫਿਰਦੇ ਹੋ, ਅਵਾਰਾ ਨਹੀਂ ਫਿਰਨਾ ਚਾਹੀਦਾ ਬੰਦੇ ਨੂੰ। ਇਸ ਕਰਕੇ ਸਮਝਾਇਆ ਤਾਂ ਬਹੁਤ ਸੀ। ਹੁਣ ਦੱਸੋ ਜੀ ਕੀ ਕਰੀਏ ਹੁਣ।
ਨਹੀਂ, ਕਿਸੇ ਚੀਜ਼ ਕਰਕੇ ਕੋਈ ਜਿੱਦਾਂ ਕੋਈ ਕੰਮ ਕਰਨ ਬਾਹਰ ਗਿਆ ਸੀਗਾ ਕਿ ਜਾਂ ਕੀ ਹੋ ਗਿਆ, ਕੋਈ ਝਗੜਾ ਹੋਇਆ ਸੀਗਾ ਪਿੰਡ ਦੇ ਵਿੱਚ? ਜੋ ਮੈਨੂੰ ਸੁਣਨ ਚ ਆਇਆ ਕਿ ਝਗੜਾ ਹੋਇਆ ਸੀ।
ਹਾਂਜੀ, ਪਹਿਲਾਂ ਝਗੜਾ ਹੋਇਆ ਸੀ
ਅੱਛਾ ਜੀ।
ਤੇ ਝਗੜੇ ਕਾਰਨ ਉਹ ਬਾਹਰ ਨਿਕਲ ਗਿਆ ਜੀ। ਤੇ ਉਹ ਬਾਹਰ, ਹਾਂਜੀ, ਫਰਾਰ ਹੈ ਜੀ।
ਉਦੋਂ ਦਾ ਹੀ ਮਹੀਨੇ ਕੁ ਤੋਂ ਫਰਾਰ ਹੈ। ਮਾਮਾ ਜੀ ਵੀ ਨੇ ਅਜੇ ਤੇ। ਤੁਹਾਡਾ ਕੀ ਨਾਮ ਹੈ ਜੀ?
ਮੋਹਨ ਲਾਲ ਹੈ ਜੀ ਮੇਰਾ।
ਅੱਛਾ ਮੋਹਨ ਲਾਲ ਜੀ, ਤੁਹਾਨੂੰ ਕੀ ਕੀ ਪਤਾ ਲੱਗਾ ਹੁਣ ਤੱਕ?
ਹੁਣ ਤੱਕ ਜੀ ਇਹ ਸਟਾਰਟਿੰਗ ਤੋਂ ਇੱਥੋਂ ਇੱਕ ਵੈਕਸਿੰਗ ਪਲਾਂਟ ਹੈ ਇਹਨਾਂ ਦੇ ਟਾਹਣੀ ਦੇ ਕੋਲ, ਉੱਥੇ ਮੁੰਡਿਆਂ ਨਾਲ ਲੜਾਈ ਲੜੂਈ ਕਰਕੇ ਤੇ ਦੋ ਬੰਦੇ ਸੀ, ਦੋਵੇਂ ਫਰਾਰ ਸੀ। ਇਹਨਾਂ ਨੂੰ ਕੰਟੈਕਟ ਕਰਨ ਦੀ ਵੀ ਕੋਸ਼ਿਸ਼ ਕੀਤੀ ਪਰ ਇਹ ਸਾਡੇ ਕਹਿਣ ਤੇ ਨਹੀਂ ਆਏ ਤੇ ਪੁਲਿਸ ਨੇ ਇਹਨਾਂ ਨੂੰ ਵੀ ਤੰਗ ਕੀਤਾ ਉਸ ਕਰਕੇ। ਤੇ ਕੱਲ ਸਾਨੂੰ ਫਿਰ ਇਹਦੇ ਮੀਡੀਆ ਰਾਹੀਂ ਪਤਾ ਲੱਗਿਆ ਵੀ ਇਹ Salman Khan ਦੇ ਘਰੇ ਫਾਰਮ ਹਾਊਸ ਦੇ ਵਿੱਚ ਵੜਿਆ ਹੈ। ਉਸ ਤੋਂ ਪਹਿਲਾਂ ਸਾਨੂੰ ਕੋਈ ਪਤਾ ਨਹੀਂ ਸੀ।
ਮਾਤਾ ਜੀ, ਵੈਸੇ ਕੀ ਕਰਦਾ ਸੀ ਬੇਟਾ ਤੁਹਾਡਾ?
ਫਰਨੀਚਰ ਦਾ ਕੰਮ ਕਰਦਾ ਸੀ ਪਹਿਲੇ ਇਹ, ਤਾਂ ਫੇਰ ਉਹ ਪਲਾਟ ਤੇ ਲੱਗਿਆ ਸੀ। ਪਲਾਟ ਤੇ ਲੱਗਿਆ ਸੀ ਤਾਂ ਫੇਰ ਕੋਈ ਦਾਰੂ ਦੂਰੂ ਪੀ ਕੇ ਕੀ ਪਤਾ ਕਿਵੇਂ ਲੜਿਆ ਸੀ ਮੁੰਡਿਆਂ ਦੇ ਨਾਲੇ, ਤਾਂ ਉਹ ਕੋਈ ਪਰਚਾ ਪੁਰਚਾ ਹੋਇਆ, ਉਹ ਤੇ ਡਰਤਾ ਭੱਜ ਗਿਆ ਤੇ ਘਰੇ ਤਾਂ ਆਇਆ ਨਹੀਂ।
ਗ੍ਰਿਫਤਾਰੀ ਤੋਂ ਡਰ ਕੇ ਭੱਜ ਗਿਆ। ਤੇ ਫਿਰ ਤੁਹਾਡੇ ਨਾਲ ਕੋਈ ਗੱਲ ਹੋਈ? ਕਿਉਂਕਿ ਮਾਂ ਨਾਲ ਅਕਸਰ ਬੱਚਾ ਗੱਲ ਕਰਦਾ।
ਨਹੀਂ ਗੱਲ ਹੋਈ ਜੀ, ਨਹੀਂ ਗੱਲ ਹੋਈ ਸਾਡੇ ਨਾਲੇ, ਨਾ ਗੱਲ ਹੋਈ ਤੇ ਨਾ ਘਰੇ ਆਇਆ।
ਬੜਾ ਵੱਡਾ ਕੇਸ ਹੋ ਗਿਆ, ਕਿਉਂਕਿ ਸਲਮਾਨ ਖਾਨ ਬੜਾ ਵੱਡਾ ਐਕਟਰ ਹੈ, ਬੜਾ ਵੱਡਾ ਦੇਸ਼ ਦਾ ਉਹਦਾ ਨਾਮ ਹੈ। ਹੁਣ ਜਦੋਂ ਉਹਦੇ ਫਾਰਮ ਹਾਊਸ ਦੇ ਵਿੱਚ ਆਰੋਪ ਇਹ ਲੱਗਾ ਕਿ ਘੁਸਣ ਦੀ ਕੋਸ਼ਿਸ਼ ਕੀਤੀ, ਨਾਮ ਬਦਲੇ, ਕਹਿੰਦੇ ਪੁਲਿਸ ਇਹ ਕਹਿ ਰਹੀ ਕਿ ਇਹਨਾਂ ਦੇ ਕੋਲ ਫੇਕ ਇਹਨਾਂ ਦੇ ਆਧਾਰ ਕਾਰਡ ਮਿਲੇ, ਨਾਮ ਕੁਝ ਹੋਰ ਸੀਗਾ। ਫਿਰ ਇਹ
पहले बचपन में तो बहुत सलमान खान से प्यार करता रहता ਸੀ, फोटो फाटो रखदा बच्चा में यार, अभी तो भाई नहीं सुनिया।
ਅੱਛਾ, ਨਹੀਂ ਸਲਮਾਨ ਖਾਨ ਦਾ ਫੈਨ ਸੀਗਾ ਪਹਿਲੇ?
ਫੈਨ ਸੀ ਫੈਨ।
ਹਾਂ, ਪਹਿਲਾ ਫੈਨ ਸੀ ਤਾਂ ਛੋਟਾ ਛੋਟਾ ਜਵਾਕ ਬਹੁਤ ਫੋਟੋ ਖੇਲਦਾ ਸੀ। ਮੈਂ ਰੋਜ਼ ਬਾਲਦੀ ਤਾਂ ਰੋਜ਼ ਹੀ ਉਹ ਲਿਆਉਂਦਾ, ਕਹਿੰਦਾ ਮੇਰਾ ਸਲਮਾਨ ਖਾਨ ਬਹੁਤ ਪਿਆਰ ਬੇਲੀ ਹੈਗਾ।
ਅੱਛਾ, ਸਲਮਾਨ ਖਾਨ।
ਜਿਵੇਂ ਆਪਾਂ ਤਾਸ਼ ਖੇਡਦੇ ਆ ਨਾ,
ਹਾਂ
ਹਾਂ ਹਾਂ ਹਾਂ।
ਉਵੇਂ ਫੋਟੋਆਂ ਨਾਲ ਖੇਡਦੇ ਹੁੰਦੇ ਸੀ ਸਲਮਾਨ ਖਾਨ।
ਹਾਂ, ਛੋਟੀ ਛੋਟੀ ਫੋਟੋਆਂ ਰੱਖਦਾ, ਕਹਿੰਦਾ ਮੇਰਾ ਬਹੁਤ ਅੱਛਾ ਐਕਟਰ ਹੈ ਮੇਰਾ ਹੈਗਾ ਉਹ। ਤਾਂ ਫੋਟੋਆਂ ਮੈਂ ਬਾਲ ਦਿੰਦੀ ਸੀ ਤਾਂ ਫੇਰ ਲਿਆਉਂਦਾ ਸੀ।
ਹੁਣ ਕਿਉਂਕਿ ਮੋਹਨ ਜੀ, ਜਾਂ ਮੈਂ ਤੁਹਾਨੂੰ ਪਹਿਲਾਂ ਇਹ ਸਵਾਲ ਪੁੱਛਦਾ, ਕਿਉਂਕਿ ਆਪਾਂ ਜਿਹੜੀ ਲੋਕੇਸ਼ਨ ਤੇ ਬੈਠੇ ਹਾਂ ਦੂਤਰਾਂ ਵਾਲੀ ਪਿੰਡ ਲਾਰੈਂਸ ਬਿਸ਼ਨੋਈ ਦਾ ਇਹ ਪਿੰਡ ਹੈ। ਹੁਣ ਲਾਰੈਂਸ ਬਿਸ਼ਨੋਈ ਦਾ ਪਿੰਡ ਹੈ, ਲਾਰੈਂਸ ਬਿਸ਼ਨੋਈ ਦੇ ਇਲਾਕੇ ਤੋਂ ਹੀ ਦੋ ਮੁੰਡੇ ਸਲਮਾਨ ਖਾਨ ਦੇ ਘਰ ਵੜਨ ਦੀ ਕੋਸ਼ਿਸ਼ ਕਰਨ ਦੇ ਆਰੋਪ ਦੇ ਵਿੱਚ ਗ੍ਰਿਫਤਾਰ ਹੋ ਗਏ। ਦੂਜੀ ਗੱਲ ਇਹ ਹੈ ਕਿ ਸਲਮਾਨ ਖਾਨ ਨੂੰ ਲਗਾਤਾਰ ਲਾਰੈਂਸ ਬਿਸ਼ਨੋਈ ਵੀ ਧਮਕੀਆਂ ਦੇ ਰਿਹਾ ਸੀਗਾ, ਤਾਂ ਇਹ ਕੇਸ ਦੇ ਤਾਰ ਇਸ ਕਰਕੇ ਇੰਨਾ ਹਾਈਲਾਈਟ ਹੋ ਗਿਆ ਕੇਸ ਕਿ ਲਾਰੈਂਸ ਬਿਸ਼ਨੋਈ ਨਾਲ ਕੋਈ ਸੰਬੰਧ ਤੁਹਾਡਾ ਹੈਗਾ?
ਨਹੀਂ ਜੀ, ਕੋਈ ਸੰਬੰਧ ਹੈ ਨਹੀਂ ਜੀ ਲਾਰੈਂਸ ਨਾਲ ਤਾਂ ਕੋਈ।
ਲਾਰੈਂਸ ਜੀ, ਲਾਰੈਂਸ ਮੇਨ ਹਸਤੀ ਹੈ ਇਸ ਪਿੰਡ ਦੀ। 100 150 ਕਿੱਲੇ ਪੈਲੀ ਹੈ ਸਾਡੇ ਕੋਲੇ, ਕਿਹੜੀ ਪੈਲੀ ਹੈ ਇੱਥੇ? ਲਾਰੈਂਸ ਦੇ ਨਾਲ ਸਾਡਾ ਨਾਂ ਕਿਵੇਂ ਜੁੜ ਜੂਗਾ? ਉਹ ਤਾਂ ਇਸ ਪਿੰਡ ਦਾ ਅਮੀਰ ਹੈ ਬੰਦਾ, 150 ਕਿੱਲਾ ਪੈਲੀ ਹੈ ਉਹਦੇ, ਤੇ ਅਸੀਂ ਹੈਗੇ ਆ ਮਜ਼ਦੂਰ, ਸਾਡੇ ਨਾਲ ਉਹਦਾ ਕੀ ਕੰਟੈਕਟ ਹੈ?
ਅੱਛਾ, ਜਿਹੜੇ ਮੁੰਡੇ, ਦੂਜਾ ਮੁੰਡਾ ਸ਼ਾਇਦ ਗੁਰਸੇਵਕ ਸਿੰਘ ਸੀਗਾ।
ਹਾਂ, ਗੁਰਸੇਵਕ ਸਿੰਘ।
ਹਾਂ, ਗੁਰਸੇਵਕ ਸਿੰਘ ਜਾਂ ਅਜੇ ਦਾ ਕੋਈ ਲਿੰਕ ਨਹੀਂ ਹੈ, ਰਾਬਤਾ ਨਹੀਂ ਹੈ ਲਾਰੈਂਸ ਬਿਸ਼ਨੋਈ ਨਾਲ?
ਨੋ ਨੋ ਨੋ, ਇੰਨੀ ਵੱਡੀ ਲੜਾਈ 'ਚ ਹੈ ਨਹੀਂ ਉਹ। ਛੁੱਟ-ਪੁੱਟ ਲੜਾਈਆਂ ਤਾਂ ਚਲੋ ਕਰ ਲੈਂਦੇ ਸੀ, ਪਰ ਇੰਨੀ ਵੱਡੀ ਲੜਾਈਆਂ 'ਚ ਹੈ ਨਹੀਂ।
ਉਹ ਕੋਈ ਕਿਸੇ ਦੇ ਭਿੜੰਤਰ ਹੀ ਉਹ ਲੜਾਈ ਲੜੂਈ ਨਹੀਂ।
ਲਾਰੈਂਸ ਨਾਲ ਕੋਈ ਕੰਟੈਕਟ ਨਹੀਂ ਸੀ ਜੀ।
ਲਾਰੈਂਸ ਨਾਲ ਕੋਈ ਕੰਟੈਕਟ ਨਹੀਂ ਹੈ। ਤੁਸੀਂ ਦੱਸ ਰਹੇ ਹੋ ਕਿ ਫੈਨ ਸੀਗਾ। ਇਹ ਵੀ ਗੱਲ ਪੁਲਿਸ ਤਾਂ ਵੀ ਕਹਿੰਦੀ ਕਿ ਆਮਿਰ ਖਾਨ ਔਰ ਸ਼ਾਹਰੁਖ ਖਾਨ ਦੇ ਘਰ ਦੇ ਕੋਲ ਵੀ।
ਹਾਂ, ਸ਼ਾਹਰੁਖ ਖਾਨ ਦੀ ਤਾਂ ਉਹ ਸਲਮਾਨ ਖਾਨ ਦੀ ਫੋਟੋ ਤਾਂ ਬਹੁਤ ਖੇਲਦਾ ਸੀ।
ਅੱਛਾ,
ਬਹੁਤ ਸਦਾ ਹੀ ਬਹੁਤ ਜ਼ਿਆਦਾ ਖੇਲਦਾ ਸੀ। ਇਹ ਤਾਂ ਸਾਡੇ ਛੋਟੇ ਛੋਟੇ ਜਵਾਕਾਂ ਨੂੰ ਹੀ ਪਤਾ ਹੈ, ਢਾਣੀ ਵਾਲਿਆਂ ਨੂੰ, ਇਹ ਤਾਂ ਬਈ ਉਹ ਫੋਟੋ ਖੇਲਦਾ ਸੀ।
ਪਰ ਹੁਣ ਜਿਹੜੇ ਕਾਫੀ ਗੰਭੀਰ ਜਿਹੜੇ ਆਰੋਪ ਲੱਗੇ ਨੇ, 420 ਦਾ ਮਾਮਲਾ ਦਰਜ ਹੋ ਗਿਆ, ਟ੍ਰੈਸਪਾਸਿੰਗ ਦਾ 438, ਕਈ ਧਾਰਾਵਾਂ ਦੇ ਤਹਿਤ ਇਹਨਾਂ ਦੇ ਖਿਲਾਫ ਕੇਸ ਦਰਜ ਕੀਤਾ। ਹੁਣ ਫਿਰ ਮਹਾਰਾਸ਼ਟਰ ਪੁਲਿਸ ਨੇ ਤੁਹਾਡੇ ਨਾਲ ਸੰਪਰਕ ਕੀਤਾ?
ਨਹੀਂ, ਕੋਈ ਨਹੀਂ ਕੀਤਾ।
ਕੋਈ ਸੰਪਰਕ ਨਹੀਂ ਕੀਤਾ।
ਕੋਈ ਨਹੀਂ ਕੀਤਾ ਜੀ।
ਹਜੇ ਉਧਰੋਂ ਦੀ ਕੋਈ ਪੁਲਿਸ ਨੇ ਨਹੀਂ ਤੁਹਾਡੇ ਨਾਲ?
ਨਾ ਨਾ, ਕੋਈ ਸੰਪਰਕ ਨਹੀਂ, ਨਾ ਉਧਰੋਂ ਦੀ ਨਾ ਇਧਰੋਂ ਦੀ।
ਕੋਈ ਨਹੀਂ, ਕੋਈ ਨਹੀਂ।
punjab police ਨੇ ਮੈਨੂੰ ਕੁਝ ਵੀ ਨਹੀਂ ਕਿਹਾ?
ਨਾ ਨਾ, ਕੋਈ ਸੰਪਰਕ ਨਹੀਂ ਕੀਤਾ।
ਤੇ ਵੈਸੇ ਤੁਸੀਂ, ਕਿਉਂਕਿ ਮੈਂ ਤੁਹਾਡੇ ਘਰ ਵੀ ਗਿਆ ਸੀਗਾ, ਤੁਸੀਂ ਇੱਥੇ ਵੈਸੇ ਹੀ ਆ ਕੇ ਰੁਕ ਰਹੇ ਹੋ ਕਿਉਂਕਿ ਇਹ ਹਾਲਾਤ ਇਹੋ ਜਿਹੇ?
ਨਾ, ਮੇਰੇ ਕਰਕੇ ਆਏ ਸੀ, ਮੈਂ ਬਿਮਾਰ ਹੋ ਗਿਆ, ਮੈਂ ਇਕੱਲਾ ਰਹਿਣਾ ਇੱਥੇ।
ਹਾਂ, ਉਹ ਰਾਤ ਪੇਟ ਦਰਦ ਦੁਰਦ ਹੋਣ ਲੱਗਿਆ ਤਾਂ ਘਰੇ ਮੈਂ ਕਿਹਾ ਤਾਂ ਹੋਰ ਤਾਂ ਕੋਈ ਹੈਗਾ ਨਹੀਂ,
ਇਹ ਤਾਂ
ਤੁਹਾਡੇ ਭਰਾ ਨੇ, ਹੈ ਨਾ?
ਭਰਾ ਹੈ ਮੇਰਾ, ਹੋਰ ਕੋਈ ਘਰੇ ਹੈ ਨਹੀਂ ਉਹਨੂੰ ਸਾਂਭਣ ਵਾਲਾ, ਤਾਂ ਸਾਨੂੰ ਤਾਂ ਆਉਣਾ ਹੀ ਪੈਂਦਾ ਵਿਚਾਰੇ ਦੇ।
ਭਰਾ
ਹੁਣ ਤੁਸੀਂ ਕੀ ਕਰੋਗੇ ਅੱਗੇ ਵੀ? ਕਿਉਂਕਿ ਹੁਣ ਬੇਟਾ ਦੇ ਉੱਥੇ ਅਰੈਸਟ ਦੇ ਵਿੱਚ ਹੈ, ਗ੍ਰਿਫਤਾਰੀ ਦੇ ਵਿੱਚ ਹੈ ਔਰ ਕੇਸ ਵੀ ਵੱਡਾ ਹੈ। ਕੋਈ ਤੁਸੀਂ ਸੋਚਿਆ ਕੀ ਕਦਮ ਅੱਗੇ ਲੈਣਾ ਤੁਸੀਂ ਆਪਣੇ ਬੇਟੇ ਨੂੰ ਛੁਡਾਉਣ ਲਈ ਜਾਂ ਬੇਟੇ ਦੇ ਹੱਕ ਦੇ ਵਿੱਚ ਕੀ ਕਰੋਗੇ ਤੁਸੀਂ ਅੱਗੇ?
ਕੁਛ ਨਹੀਂ ਜੀ, ਸਾਡੇ ਵੱਲੋਂ ਬੇਦਖਲ ਹੈ ਉਹ, ਸਾਡੇ ਵੱਲੋਂ ਬੇਦਖਲ ਹੈ। ਜਦੋਂ ਉਹਨੇ ਇਹ ਦੋ ਤਿੰਨ ਲੜਾਈਆਂ ਕਰ ਲੀਆਂ ਸੀ ਉਹਨੇ, ਤੇ ਉਸ ਤੋਂ ਬਾਅਦ ਅਸੀਂ ਬੇਦਖਲੀ ਕਰਵਾਤਾ ਸੀ ਉਹਨੂੰ।
ਸਾਡੀ ਮੰਨਦਾ ਹੀ ਨਹੀਂ
ਤੁਸੀਂ ਵੀ ਇਹਨਾਂ ਦੇ, ਕਿਉਂਕਿ ਇਹ ਤਾਂ ਫਿਰ ਮਾਮਾ ਜੀ ਨੇ, ਮਾਂ ਕੀ ਕਹਿੰਦੀ ਹੈ?
ਬਈ ਅਸੀਂ ਸਾਡੀ ਮੰਨੀ ਨਹੀਂ ਕਦੇ, ਉਹਨੂੰ ਮੰਨੀ ਨਹੀਂ ਕਦੇ ਸਾਡੀ। ਮੰਨਦਾ ਤਾਂ ਅਸੀਂ ਦਰਦ ਆਉਂਦਾ, ਐਵੇਂ ਕਿਵੇਂ ਦਰਦ ਆਊਗਾ?
ਹੁਣ ਤੁਸੀਂ ਨਹੀਂ ਚਾਹੁੰਦੇ ਕਿ ਉਹ ਆਵੇ, ਬਾਹਰ ਆਵੇ ਜਾਂ ਤੁਹਾਡੇ ਕੋਲ ਆਵੇ?
ਨਹੀਂ ਜਾਂਦੇ ਅਸੀਂ।
ਅਸੀਂ ਤਾਂ ਦਿਹਾੜੀ ਕਰਨ ਵਾਲੇ ਆਦਮੀ,
ਕੁਛ ਕਰੇ, ਕਾਨੂੰਨ ਆਪ
ਅਸੀਂ ਤਾਂ ਆਪ
ਅਸੀਂ ਤਾਂ
ਦਾ ਕੰਮ ਕਰੇ।
ਮਜ਼ਦੂਰੀ ਹੈ, ਮਜ਼ਦੂਰ ਆ।
ਦਿਹਾੜੀ ਕਰਨ ਵਾਲੇ ਜੀ, ਨਾ ਉਨੀ ਚਾਹੀ ਪਹੁੰਚ ਜਾਣ ਦੀ ਨਾ ਕਰਨ ਦੀ ਜੀ। ਬਹੁਤ ਦੂਰ ਪੈ ਜਾਂਦਾ ਜੀ, ਮੁੰਬਈ ਕਿਹੜਾ ਥੋੜੀ ਦੂਰ ਹੈ ਜੀ ਸਾਡੀ ਇੰਨੀ।
ਮੈਂ ਵੀ ਕਹਿ ਰਿਹਾ ਨਾ ਕਿ ਇੱਥੋਂ ਤਾਂ ਬਹੁਤ ਜ਼ਿਆਦਾ ਦੂਰ ਹੈ, ਕਿਵੇਂ ਬੱਚਾ ਇਹ ਤੁਹਾਡਾ ਪਹੁੰਚ ਗਿਆ ਉੱਥੇ? ਜਿਹੜਾ ਦੂਜਾ ਮੁੰਡਾ ਸੀਗਾ ਉਹਦੇ ਨਾਲ ਯਾਰੀ ਸੀਗੀ ਇਹਦੀ, ਗੁਰਸੇਵਕ ਸਿੰਘ ਨਾਲ?
ਕੋਈ ਪਤਾ ਨਹੀਂ ਸਾਨੂੰ, ਹੈ ਪਤਾ ਹੀ ਨਹੀਂ ਅਸੀਂ ਤਾਂ।
ਪਿੰਡ ਦਾ ਹੀ ਮੁੰਡਾ ਉਹ।
ਕਿਉਂਕਿ ਮੈਨੂੰ ਹੁਣ ਪਤਾ ਲੱਗਾ ਪਿੰਡ ਤੋਂ, ਉਹ ਵੀ ਬੜੀ, ਜਿਹੜਾ ਗੁਰਸੇਵਕ ਸਿੰਘ ਆ ਉਹਨਾਂ ਦੇ ਫਾਦਰ ਨੇ ਸੁਣਿਆ ਤੇ ਉਹਦੇ ਫਾਦਰ ਦੀ ਡੈਥ ਹੋ ਗਈ ਅੱਜ। ਤੁਹਾਨੂੰ ਪਤਾ ਲੱਗਿਆ, ਜਾਣਕਾਰੀ ਕੋਈ ਹੈ?
ਨਹੀਂ ਜੀ, ਕੋਈ ਜਾਣਕਾਰੀ।
ਨਹੀਂ ਜੀ।
ਉਹਦੇ ਪਿਤਾ ਦੀ ਡੈਥ ਹੋ ਗਈ ਅੱਜ, ਮੈਨੂੰ ਪਿੰਡ ਵਾਲੇ ਦੱਸ ਰਹੇ ਸੀਗੇ।
ਕੀ ਪਤਾ
ਅੱਛਾ ਜੀ।
ਇਹ ਖਬਰ ਸੁਣਨ ਤੋਂ ਬਾਅਦ
ਸਾਨੂੰ ਕੋਈ ਪਤਾ ਨਹੀਂ ਜੀ।
ਹੁਣ ਤੁਹਾਡੇ ਹੱਥ ਵੱਸ, ਤੁਸੀਂ ਇਹ ਕਹਿ ਰਹੇ ਹੋ ਕਿ ਤੁਹਾਡੇ ਹੱਥ ਵੱਸ 'ਚ ਕੁਝ ਨਹੀਂ ਹੈ, ਕਿ ਤੁਸੀਂ ਇੰਨੀ ਲੰਬੀ ਲੜਾਈ ਲੜ ਵੀ ਨਹੀਂ ਸਕਦੇ।
ਅਸੀਂ ਜਾਣਦਾ ਹੀ ਨਹੀਂ
ਨਹੀਂ ਜੀ ਨਹੀਂ, ਕਾਨੂੰਨ ਆਪ ਦਾ ਕੰਮ ਕਰੂਗਾ, ਅਸੀਂ ਹਸਤક્ષੇਪ ਨਹੀਂ ਕਰਦੇ ਉਹਦੇ ਵਿਚਾਲੇ।
ਨਹੀਂ ਸਕਦੇ ਬਈ ਅਸੀਂ।
ਉਹ ਆਪੇ ਉਹ ਜਾਣੇ, ਕਾਨੂੰਨ ਜਾਣੇ।
ਪਰ ਕੇਸ ਕਾਫੀ ਇਹ ਵੱਡਾ ਹੋ ਗਿਆ, ਫਿਰ ਵੀ ਮਾਂ ਦਾ ਦਿਲ ਤਾਂ ਕਰਦਾ ਹੀ ਹੋਊਗਾ ਨਾ, ਕਿਉਂਕਿ ਐਡੇ ਵੱਡੇ ਕੇਸ, ਆਮ ਲੜਾਈ ਦਾ ਕੇਸ ਹੋਵੇ ਉਹ ਅੱਡ ਗੱਲ ਹੁੰਦੀ ਹੈ, ਕੋਈ ਐਡਾ ਵੱਡਾ ਐਕਟਰ ਹੈ, ਅੱਗੇ ਪਹਿਲਾਂ ਹੀ ਉਹਨੂੰ ਧਮਕੀਆਂ ਮਿਲ ਰਹੀਆਂ ਨੇ ਔਰ ਉਸੇ ਧਮਕੀ ਦੇ ਵਿੱਚ ਜੋੜ ਕੇ ਇਸ ਕੇਸ ਨੂੰ ਦੇਖਿਆ ਜਾ ਰਿਹਾ ਹੈ।
ਬਈ ਸਾਨੂੰ ਤਾਂ ਕੋਈ ਪਤਾ ਨਹੀਂ ਸਰ, ਅਭੀ ਹਮ ਕੇ ਕਹਿ ਸਕਾਂ ਟਾਬਰ ਕੋ।
ਨਹੀਂ, ਮਾਂ ਦਾ ਦਿਲ ਤਾਂ ਥੋੜਾ ਜਿਹਾ ਪਿਘਲਦਾ ਹੀ ਹੈ।
ਦਿਲ ਤੇ ਤਾਂ ਮਾਂ ਦਾ ਤਾਂ ਸਦਾ ਦੁਖਦਾ ਹੀ ਸੀ, ਪਰ ਹੁਣ ਕੀ ਦੁਖਣ ਦਾ ਫਾਇਦਾ ਉਹਦਾ।
ਤੁਸੀਂ ਸਮਝਾਉਂਦੇ ਸੀਗੇ ਕਿ ਲੜਾਈ ਝਗੜੇ ਨਾ ਕਰਿਆ ਕਰ?
ਬਹੁਤ ਸਮਝਾਉਂਦੇ ਸੀ ਅਸੀਂ ਤੋਂ ਬਈ ਬੇਟਾ ਕੁਛ ਲੜਾਈ ਮੇ ਕੁਛ ਨਹੀਂ ਪਿਆ ਤਾਂ ਤੂੰ ਲੜਾਈ ਝਗੜਾ ਮਤ ਕਰਿਆ ਕਰ। ਉਹ ਕਹਿੰਦਾ ਮੈਂ ਕਰਦਾ ਹੀ ਨਹੀਂ, ਮੈਂ ਲੜਾਈ ਝਗੜਾ ਤਾਂ ਕਿਸੇ ਕਿਸੇ ਵੀ ਨਹੀਂ ਕਰਦਾ ਮੈਂ ਤਾਂ।
ਕੋਈ ਪਿੰਡ 'ਚ ਰੰਜਿਸ਼ ਤੇ ਨਹੀਂ ਸੀਗੀ ਕਿ ਕੋਈ ਜਾਣ ਕੇ ਕੋਈ ਟਾਰਗੇਟ ਕਰਦਾ ਹੋਵੇ, ਜਿਹੜੀ ਐਂਟੀ ਪਾਰਟੀ ਹੈ, ਦੂਜੀ ਪਾਰਟੀ ਹੈ?
ਨਹੀਂ ਨਹੀਂ, ਲੜਾਈ ਝਗੜਾ ਹਰੇਕ ਪਿੰਡ ਪਿੰਡ ਦੇ ਵਿੱਚ ਰੱਖਦਾ ਸੀ ਲੜਾਈ ਝਗੜਾ।
ਕੋਈ ਝਗੜਾ ਨਹੀਂ ਜੀ, ਨਹੀਂ।
ਅੱਛਾ, ਇਸੇ ਤਰ੍ਹਾਂ ਦਾ ਸੁਭਾਅ ਇਸ ਤਰ੍ਹਾਂ ਦਾ ਸੀਗਾ।
ਸੁਭਾਅ ਇਸ ਤਰ੍ਹਾਂ ਹੁੰਦਾ ਸੀ, ਸੁਣ ਕੇ ਰਾਜੀ ਨਹੀਂ ਸੀਗਾ ਕਿਸੇ ਦੀ।
ਮਾਂ ਭੈਣਾਂ ਦੀ ਗਾਲ ਕੱਢਦਾ ਜਦੋਂ ਹਮੇ ਮਾਰ ਕੁੱਟ ਦਿੰਦਾ ਸੀ।
ਤੁਹਾਨੂੰ ਵੀ?
ਨਹੀਂ ਨਹੀਂ, ਸਾਨੂੰ ਨਹੀਂ।
ਨਹੀਂ ਨਹੀਂ, ਜਿਹੜਾ ਹਾਂ,
ਅੱਛਾ, ਜੇ ਕੋਈ ਕੱਢਦਾ ਸੀ।
ਹਾਂ, ਮਾਂ ਭੈਣਾਂ ਦੀ ਗਾਲ ਕੱਢਦਾ, ਕਹਿੰਦਾ ਮੈਂ ਮਾਂ ਭੈਣਾਂ ਦੀ ਗਾਲਾਂ ਨਹੀਂ ਸੁਣਦਾ।
ਹੋਰ ਕਿੰਨੇ ਬੱਚੇ ਆ ਤੁਹਾਡੇ?
ਬਸ ਇੱਕ
ਇੱਕ ਹੀ ਮੁੰਡਾ ਹੈ ਤੇ ਇੱਕ ਕੁੜੀ ਹੈ।
ਕੁੜੀ ਵਿਆਹੀ ਹੈ ਜਾਂ?
ਹਾਂਜੀ, ਉਹ ਆਪਦੇ ਘਰੇ ਜੀ, ਕੁੜੀ ਵੀ ਆਪਦੇ ਘਰੇ ਹੈ ਜੀ।
ਵਿਆਹੀ ਹੈ, ਵਿਆਹੀ ਹੈ। ਇਹ ਵੀ ਵਿਆਹਿਆ ਹੈ, ਇਹਦੇ ਦੋ ਜਵਾਕ ਹੈ।
ਕਿਉਂਕਿ ਇਹ ਆਰੋਪ ਮੈਂ ਫਿਰ ਬਾਰ-ਬਾਰ ਕਲੈਰਿਟੀ ਲੈਣਾ ਚਾਹੂੰਗਾ ਤੁਹਾਡੇ ਕੋਲ ਕਿ ਜਿੰਨਾ ਤੁਸੀਂ ਸਾਡੇ ਮੰਚ ਨੂੰ ਇਸਤੇਮਾਲ ਕਰ ਸਕੋ ਆਪਣੀ ਆਵਾਜ਼ ਪਹੁੰਚਾਉਣ ਲਈ। ਸਾਨੂੰ ਵੀ ਬੜਾ ਅਜੀਬ ਲੱਗ ਰਿਹਾ ਕਿ ਤੁਸੀਂ ਇਸ ਤਰ੍ਹਾਂ ਦੀ ਸਥਿਤੀ ਦੇ ਵਿੱਚ ਹੋ। Lawrence Bishnoi ਨਾਲ ਕੋਈ ਕਨੈਕਟ ਨਹੀਂ ਉਹਦਾ?
ਕੋਈ ਕਨੈਕਟ ਨਹੀਂ ਜੀ, ਕੋਈ ਕਨੈਕਟ ਨਹੀਂ।
ਕੋਈ ਕਨੈਕਟ ਨਹੀਂ।
ਇਹ ਤੇ ਨਹੀਂ ਕਿੱਥੇ ਜਿੱਦਾਂ Lawrence Bishnoi ਬਾਰ-ਬਾਰ ਧਮਕੀਆਂ ਦੇ ਰਿਹਾ ਸੀਗਾ ਸਲਮਾਨ ਖਾਨ ਨੂੰ, ਤਾਂ Lawrence Bishnoi ਨੂੰ ਖੁਸ਼ ਕਰਨ ਦੇ ਲਈ ਤੇ ਨਹੀਂ ਕਦਮ ਚੁੱਕ ਲਿਆ ਹੋਏਗਾ?
ਨੋ ਨੋ ਨੋ, ਇਹ ਮੇਰੇ ਪਿਛਲੇ ਪਾਸੇ ਇਹ ਸਚਿਨ ਥਾਪਨ ਦਾ ਕਰ ਰਿਹਾ, ਇਹ ਮੇਰੇ ਅਗਲੇ ਪਾਸੇ ਇਹ Lawrence Bishnoi ਦਾ ਕਰ ਰਿਹਾ, ਪਰ ਉਹਨਾਂ ਦਾ ਘਰ ਉਹਨਾਂ ਦੇ ਕੰਮ ਆਉਂਦਾ, ਸਾਡੇ ਘਰ ਸਾਡਾ ਕੰਮ ਸਾਡੇ ਕੰਮ ਥੋੜੀ ਆਉਂਦਾ।
ਨਹੀਂ ਨਹੀਂ ਨਹੀਂ, ਉਹ ਤਾਂ ਸਾਡੇ ਤਾਂ ਕੋਈ ਜਾਣਕਾਰੀ
ਕਈ ਵਾਰੀ ਯੂਥ ਜਿਹੜੇ ਮੁੰਡੇ ਹੁੰਦੇ ਨੇ ਉਹ ਅਟਰੈਕਟ ਹੋ ਜਾਂਦੇ ਨੇ।
ਹਾਂ, ਇਹਨਾਂ ਫਿਰ ਉਹ ਮੁੰਡਿਆਂ ਨੂੰ ਪਤਾ, ਆਪਾਂ ਨੂੰ ਥੋੜਾ ਹੀ ਪਤਾ, ਉਹ ਦੱਸਦੇ ਐ।
ਮੈਂ ਮਾਤਾ ਜੀ ਨੂੰ ਪੁੱਛ ਰਿਹਾ, ਕੋਈ ਤੁਹਾਨੂੰ ਐਦਾਂ ਲੱਗਿਆ ਕਿ ਸਲਮਾਨ ਖਾਨ ਦੀ ਫੋਟੋਆਂ ਦੇਖ ਰਿਹਾ, ਸ਼ਾਹਰੁਖ ਖਾਨ ਦੀ ਫੋਟੋਆਂ ਦੇਖ ਰਿਹਾ ਤੇ ਕਿਤੇ Lawrence Bishnoi ਦਾ ਵੀ ਤੇ ਫੈਨ ਤਾਂ ਨਹੀਂ ਬੰਦਾ ਸੀਗਾ?
ਨਹੀਂ ਭਈ, ਅਸੀਂ ਤਾਂ ਸੁਣਿਆ ਨਹੀਂ ਕਿਤੇ Lawrence Bishnoi ਦਾ। ਅਸੀਂ ਤਾਂ ਸਲਮਾਨ ਖਾਨ ਦਾ ਹੀ ਵੇਖਿਆ ਹੈ, ਤਾਂ ਸਲਮਾਨ ਖਾਨ ਦਾ ਹੀ ਵੱਡਾ ਹੋਇਆ ਸੀ ਫੋਟੋਆਂ ਦੇਖਦੇ।
ਸੀਗਾ ਫੈਨ ਹੀ। ਮਤਲਬ ਤੁਹਾਨੂੰ ਲੱਗਦਾ ਹੈ ਕਿ ਤੁਹਾਡੇ ਮੁਤਾਬਕ ਇਹ ਲੱਗਦਾ ਹੈ ਕਿ ਐਜ਼ ਏ ਫੈਨ ਉਹਨੂੰ ਉਹਦੀ ਝਲਕ ਪਾਉਣ ਲਈ ਜਿੱਦਾਂ
ਹਾਂ ਹਾਂ ਹਾਂ, ਕੋਈ ਗੱਲ ਕਰਦਾ ਨਹੀਂ ਤਾਂ ਐਵੇਂ ਹੀ ਕਹਿੰਦਾ ਸੀ ਬਈ ਮੇਰਾ ਉਹ ਐਕਟਰ ਬੜਾ, ਮੇਰਾ ਐਕਟਰ ਸਲਮਾਨ ਖਾਨ ਹੀ ਹੈ।
ਤੁਹਾਡੇ ਮੁਤਾਬਕ ਇਹੀ ਹੈ ਕਿ ਉਹ ਝਲਕ ਪਾਉਣ ਗਿਆ ਹੋਊਗਾ ਉੱਥੇ।
ਉਹਦਾ ਵੜਨ ਦਾ ਤਰੀਕਾ ਗਲਤ ਸੀ, ਉਹ ਆਪ ਗਲਤ ਨਹੀਂ ਸੀਗਾ।
ਉਹ ਜਵਾਕ ਸੀ, ਜਵਾਕ ਕਰਕੇ ਤਾਂ ਉਹ ਵੜਨ ਦਾ ਤਰੀਕਾ ਗਲਤ ਲੈ ਲਿਆ। ਉਹ ਲੜਾਈ ਝਗੜਾ ਉਹ ਸਲਮਾਨ ਖਾਨ ਦੇ ਕੋਲੇ ਪਹੁੰਚਣ ਦੀ ਕਿਰਪਾ ਕਰਦਾ ਸੀ, ਮੈਨੂੰ ਲੱਗਦਾ ਹੈ।
23 ਸਾਲ ਉਮਰ ਹੈ ਉਹਦੀ।
23 ਸਾਲ ਹਨ।
23 ਸਾਲ।
ਪੈਸਾ ਪੁੱਸੇ ਸੀਗੇ ਕਿ ਜਿਸ ਤਰ੍ਹਾਂ ਤੁਸੀਂ ਦੱਸ ਰਹੇ ਕਿ ਫਿਰ ਵੀ ਬੰਬੇ ਤੱਕ ਪਹੁੰਚਣਾ, ਥੋੜਾ ਜਿਹਾ ਰਹਿਣਾ ਉੱਥੇ ਜਾ ਕੇ।
ਨਹੀਂ, ਉਹ ਕੰਮ ਕਰਦਾ ਸੀ, ਇਹਨਾਂ ਨੂੰ ਕੁਝ ਦਿੰਦਾ ਨਹੀਂ ਸੀ।
ਨਹੀਂ, ਉਹ ਫਰਨੀਚਰ ਦਾ ਕੰਮ ਕੁਮ ਕਰਦਾ ਸੀ, ਸਾਨੂੰ ਤਾਂ ਦਿੰਦਾ ਨਹੀਂ ਸੀ।
ਕੰਮ ਕਰਦਾ, ਇਹਨਾਂ ਨੂੰ ਕੁਝ ਦਿੰਦਾ ਨਹੀਂ ਸੀ।
ਉਹ ਤਾਂ ਕੋਲੇ ਹੋਇਆ ਹੀ ਹਲਾ ਪੈਸਾ ਤਾਂ।
ਉਹ ਫਰਨੀਚਰ ਦਾ ਕੰਮ ਕਰਦਾ ਸੀ, ਪਲਾਟ ਪਲੂਟ ਤੇ ਲੱਗਿਆ, ਕੀ ਪਤਾ ਹੋਣਾ ਹੀ ਹੈ ਪੈਸਾ ਤਾਂ ਆਪਦੇ ਕੋਲੇ, ਸਾਨੂੰ ਤਾਂ ਦਿੰਦਾ ਨਹੀਂ।
ਕਿਉਂਕਿ ਤੁਸੀਂ ਦੱਸ ਰਹੇ ਹੋ, ਜੋ ਸਾਨੂੰ ਪੁਲਿਸ ਜਾਣਕਾਰੀ ਦੇ ਰਹੀ ਹੈ, ਉੱਥੇ ਇੱਕ ਅਪਾਰਟਮੈਂਟ ਲੈ ਕੇ ਉੱਥੇ ਰਹਿ ਰਿਹਾ ਸੀਗਾ, ਕਮਰਾ ਲੈ ਕੇ ਉੱਥੇ ਰਹਿ ਰਿਹਾ ਸੀਗਾ। ਹੁਣ ਬੰਬੇ ਵਰਗੇ ਸ਼ਹਿਰ 'ਚ ਕਮਰਾ ਲੈਣਾ, ਇੱਥੋਂ ਦੀ ਟਰੈਵਲ ਕਰਨਾ, ਪੈਸਾ ਤੇ ਲੱਗਦਾ ਹੀ ਹੈ ਨਾ ਅਕਸਰ। ਪਰ ਜਿਸ ਤਰ੍ਹਾਂ ਮੈਂ ਤੁਹਾਡੇ ਘਰ ਦੇ ਹਾਲਾਤ ਦੇਖ ਰਿਹਾ ਤੇ ਮੈਨੂੰ ਨਹੀਂ ਲੱਗਦਾ ਕਿ ਇਸ ਤਰ੍ਹਾਂ ਈਜ਼ੀ ਹੁੰਦਾ ਹੈ।
ਸਾਡੇ ਕੋਲੋਂ ਕੁਝ ਨਹੀਂ ਲੈ ਕੇ ਗਿਆ, ਕਿਸੇ ਕੋਲੋਂ ਵੀ।
ਸਾਡੇ ਕੋਲੋਂ ਕੁਛ ਨਹੀਂ ਲੱਗਿਆ, ਅਸੀਂ ਤਾਂ ਆਪ ਦਿਹਾੜੀ ਕਰਕੇ ਆਪਦਾ ਟਾਈਮ ਪਾਸ ਕਰਦੇ ਹਾਂ ਜੀ।
ਹੁਣ ਆਪਣੇ ਬੇਟੇ ਜਾਂ ਪ੍ਰਸ਼ਾਸਨ ਅੱਗੇ ਕੋਈ ਤੁਸੀਂ ਸਾਡੇ ਜ਼ਰੀਏ ਮੰਗ ਰੱਖਣਾ ਚਾਹੁੰਦੇ ਹੋ, ਜਾਂ ਉਹ ਨੌਜਵਾਨਾਂ ਨੂੰ ਜੋ ਆਪਣਾ ਰਸਤਾ ਭਟਕ ਜਾਂਦੇ ਨੇ?
ਅਸੀਂ ਤਾਂ ਇਹ ਮੰਗ ਕਰਦੇ ਹਾਂ ਜੀ, ਜੇ ਪ੍ਰਸ਼ਾਸਨ ਦੇ ਅੱਗੇ ਚੋਰ ਹੈ ਤਾਂ ਇਹਨੂੰ ਚੋਰ ਕਰਾਰ ਦਵੇ। ਅਸੀਂ ਇਹ ਮੰਗ ਨਹੀਂ ਕਰਦੇ ਵੀ ਇਹਨੂੰ ਛੱਡ ਦਿੱਤਾ ਜਾਵੇ, ਨਾ ਛੱਡੇ ਭਾਵੇਂ, ਪਰ ਇਹ ਰਸਤਾ ਇੱਥੇ ਹੀ ਬੰਦ ਹੋ ਜੇ, ਗਾਂਹ ਨਾ ਜਾਵੇ ਇਹਦਾ। ਜੇ ਅਗਰ
ਪਿਤਾ ਜੀ, ਤੁਸੀਂ ਵੀ ਇਸ ਗੱਲ ਤੋਂ ਸਹਿਮਤ ਹੋ ਇਹਨਾਂ ਦੇ ਮਾਮਾ ਜੀ ਦੇ?
ਹਾਂਜੀ, ਸਹਿਮਤ ਹਾਂ ਜੀ।
ਤੁਸੀਂ ਬਾਪ ਹੋ ਬੇਟੇ ਦੇ ਆਪਣੇ,
ਹਾਂਜੀ ਹਾਂਜੀ, ਸਹਿਮਤ।
ਤੁਸੀਂ ਵੀ ਇਸ ਤਰ੍ਹਾਂ ਚਾਹੁੰਦੇ ਹੋ ਕਿ ਸਬਕ ਮਿਲਣਾ ਚਾਹੀਦਾ ਉਹਨੂੰ?
ਸਬਕ ਤਾਂ ਮਿਲਣਾ ਚਾਹੀਦਾ ਜੀ, ਗਲਤ ਵਾਰੀ ਵਾਰੀ ਗਲਤ ਕੰਮ ਕਰਨ ਦਾ ਗਲਤ ਨਤੀਜਾ ਹੋਣਾ ਚਾਹੀਦਾ ਹੈ।
ਮਾਤਾ ਜੀ, ਤੁਸੀਂ ਕੀ ਕਹਿੰਦੇ ਹੋ?
ਅਸੀਂ ਇੱਕ ਹੀ ਗੱਲ ਹੈ ਜੀ ਬਈ ਅਸੀਂ ਉਹਦਾ ਪਿਓ ਕਹਿੰਦੇ ਉਹੀ ਸਹੀ ਹੈ, ਮੈਂ ਤਾਂ ਨਹੀਂ ਕਹਿੰਦੀ ਪਈ ਨਾ ਕਰੋ, ਉਹ ਤਾਂ ਬਈ ਗਲਤ ਚੱਲੂਗਾ ਤਾਂ ਗਲਤ ਹੀ ਰਸਤਾ ਮਿਲੂਗਾ ਉਹਨੂੰ।
ਕੁਝ ਕਹਿਣਾ ਚਾਹੁੰਦੇ ਹੋਰ?
ਬਸ ਅੱਗੇ ਤੋਂ ਜੀ ਇਹੀ ਹੈ ਵੀ ਅੱਗੇ ਤੋਂ ਇਹਦਾ ਇਹ ਰਸਤਾ ਜਿਹੜਾ ਹੈ ਨਾ ਬੰਦ ਕਰ ਦੇਵੇ, ਤਾਂ ਕਿ ਦੁਬਾਰਾ ਕੋਈ Lawrence Bishnoi ਨਾ ਬਣੇ ਸਾਡੇ।
ਤੁਸੀਂ ਇਸ ਪਿੰਡ ਦੇ ਵਿੱਚ ਬੈਠ ਕੇ ਬੋਲ ਰਹੇ ਹੋ ਗੱਲ।
ਬਿਲਕੁਲ ਨਾ ਬਣੇ। ਬਸ ਉਹ ਤਾਂ ਉਹਨਾਂ ਦੇ ਜਾਂ Lawrence Bishnoi ਦੇ ਮਾਪਿਓ ਨੂੰ ਪਤਾ ਹੈ, ਜਾਂ ਸਚਿਨ ਦੇ ਮਾਪਿਓ ਨੂੰ ਪਤਾ ਹੈ, ਜਾਂ ਹੁਣ ਸਾਨੂੰ ਪਤਾ ਲੱਗ ਰਿਹਾ ਹੈ। ਇਹ ਸੌਖੀ ਰਾਹ ਨਹੀਂ ਗੀ। ਕੀ ਹੋ ਗਿਆ ਮੈਂ ਪਿੰਡ 'ਚ
ਉਹਨਾਂ ਦੇ ਮਾਂ ਪਿਓ, ਸਚਿਨ ਥਾਪਨ ਦੇ ਮਾਂ ਪਿਓ ਤੰਗ ਨੇ, ਤੰਗ ਹੁੰਦੇ ਨੇ।
ਤਾਂ ਤੰਗ ਤਾਂ ਹੁੰਦਾ ਹੀ ਹੈ ਜੀ, ਜੇ ਆਪ ਦੀ ਔਲਾਦ ਨੂੰ ਮਾੜਾ ਰਾਹ ਪਾ ਕੇ ਰਾਜੀ ਕੌਣ ਹੈ?
ਤੰਗ ਹੀ ਹੈਗੇ ਜਦੋਂ ਔਲਾਦ ਮਾੜੇ ਕੰਮ ਕਰਦਾ, ਮਾੜੇ ਕੰਮਾਂ ਨਾਲ ਕੋਈ ਮਾਂ ਪਿਓ ਰਾਜੀ ਨਹੀਂ ਹੁੰਦਾ।
ਕੋਈ ਰਾਜੀ ਨਹੀਂਗਾ। ਕੌਣ ਰਾਜੀ ਹੁੰਦਾ? ਕੋਈ ਖੁਸ਼ ਨਹੀਂ ਹੁੰਦਾ।
ਪਿੰਡ 'ਚ ਇਸ ਤਰ੍ਹਾਂ ਦੀ ਗੱਲ ਕਰਦੇ ਨੇ, ਇਸ ਤਰ੍ਹਾਂ ਦੇ ਜ਼ਿਕਰ ਕਰਦੇ ਨੇ ਇਹਨਾਂ ਦੇ ਪਰਿਵਾਰ ਵਾਲੇ?
ਕੌਣ? ਹਾਂ, ਅਸੀਂ ਆਪ ਉਹਨਾਂ ਦੇ ਪਰਿਵਾਰ ਦੇ ਨਾਲ ਰਿਲੇਟਿਵ ਹੈਗੇ ਆ, ਜਾਂਦੇ ਆਉਂਦੇ ਆ, ਤਾਂ ਉਹ ਉਹਨਾਂ ਦਾ ਮਨ ਇੰਨਾ ਸੁਖੀ ਥੋੜਾ ਹੀ ਹੈ, ਦੁਖੀ ਹੈ। ਦੋ ਪੁੱਤਰ ਹੈ, ਦੋਵੇਂ ਹੀ ਬਾਹਰ ਹੈ। ਇੱਕ ਅਨਮੋਲ ਉਹ ਬਾਹਰ ਗਿਆ ਤੇ ਇੱਕ ਇਹ ਜਿਹੜਾ ਲਾਰੈਂਸ ਹੈ ਜੇਲ੍ਹ 'ਚ ਬੈਠਾ ਹੈ। 150 ਕਿੱਲੇ ਪੈਲੀ ਦੇ ਮਾਲਿਕ ਹੈ। ਹੁਣ ਉਹ ਸੁਖੀ ਹੈ? ਸੁਖੀ ਨਹੀਂ ਹੈ, ਦੁਖੀ ਹੈ ਉਹ ਵੀ।
ਚਲੋ, ਜਿਸ ਤਰ੍ਹਾਂ ਦੇ ਵਿਚਾਰ
ਹਾਂ, ਜੇ ਇਹਦਾ ਆਧਾਰ ਕਾਰਡ ਤੁਸੀਂ ਦਿਖਾ ਸਕਦੇ ਹੋ ਤਾਂ ਆਧਾਰ ਕਾਰਡ ਅਸੀਂ ਦਿੰਨੇ।
ਨਹੀਂ, ਉਹ ਤਾਂ ਪੁਲਿਸ ਕੋਲ ਪਹੁੰਚ ਗਿਆ ਹੋਊਗਾ, FIR ਤਾਂ ਇਹਨਾਂ ਦੇ ਨਾਮ ਤੇ ਹੀ ਜਿਹੜੀ ਹੈ ਦਰਜ ਹੋਈ ਹੈ। ਜਿਹੜਾ ਨਹੀਂ, ਉਹ ਉਹਨਾਂ ਨੇ ਆਰੋਪ ਇਹ ਲਾਇਆ ਕਿ ਜਿਹੜਾ ਆਧਾਰ ਕਾਰਡ ਪਹਿਲਾਂ ਦਿਖਾਇਆ ਕਿਸੇ ਹੋਰ ਨਾਮ ਦਾ ਆਧਾਰ ਕਾਰਡ ਸੀਗਾ, ਬਾਅਦ ਚੋਂ ਤਾਂ ਨਾਮ ਬਕਾਇਦਾ ਤੁਹਾਡੇ ਬੇਟੇ ਅਜੇਸ਼ ਕੁਮਾਰ ਔਰ ਗੁਰਸੇਵਕ ਸਿੰਘ ਦੇ ਨਾਮ ਤੇ ਹੀ FIR ਦਰਜ ਹੋਈ ਹੈ।
ਨਹੀਂ, ਉਹ ਕਹਿੰਦੇ ਆ ਨਾ ਬਈ ਆਧਾਰ ਕਾਰਡ ਗਲਤ। ਅੱਛਾ ਅੱਛਾ,
ਜਦੋਂ ਉਹਨਾਂ ਨੇ ਆਧਾਰ ਕਾਰਡ, ਜਿਹੜੇ ਆਧਾਰ ਕਾਰਡ ਉਸ ਵੇਲੇ ਸੀਗੇ ਉਹਨਾਂ ਦੇ ਕੋਲ, ਉਹ ਜਾਲੀ ਸੀਗੇ। ਤਾਈਓ ਮੈਂ ਕਹਿ ਰਿਹਾ ਕਿ ਹੋ ਸਕਦਾ ਹੈ ਕਿ ਫੈਨ ਹੋਣਾ, ਫੈਨ ਦੇ ਬਤੌਰ ਫੈਨ ਦੇ ਗਏ ਹੁੰਦੇ ਤਾਂ ਆਧਾਰ ਕਾਰਡ ਕਿਵੇਂ ਬਦਲ ਗਿਆ।
ਹੋ ਸਕਦਾ ਇਹਨਾਂ ਨੂੰ ਕੋਈ ਮਿਸਗਾਈਡ ਕਰਦਾ ਹੋਵੇ, ਸਾਨੂੰ ਇਸ ਗੱਲ ਦਾ ਨਹੀਂ ਨਾ ਪਤਾ।
ਅਸੀਂ ਤਾਂ ਇਹ ਮੰਗ ਕਰਦੇ ਹਾਂ ਜੀ, ਜੇ ਪ੍ਰਸ਼ਾਸਨ ਦੇ ਅੱਗੇ ਚੋਰ ਹੈ ਤਾਂ ਇਹਨੂੰ ਚੋਰ ਕਰਾਰ ਦਵੇ। ਅਸੀਂ ਇਹ ਮੰਗ ਨਹੀਂ ਕਰਦੇ ਵੀ ਇਹਨੂੰ ਛੱਡ ਦਿੱਤਾ ਜਾਵੇ, ਨਾ ਛੱਡੇ ਭਾਵੇਂ, ਪਰ ਇਹ ਰਸਤਾ ਇੱਥੇ ਹੀ ਬੰਦ ਹੋ ਜੇ, ਗਾਂਹ ਨਾ ਜਾਵੇ ਇਹਦਾ।
ਪਿਤਾ ਜੀ, ਤੁਸੀਂ ਵੀ ਇਸ ਗੱਲ ਤੋਂ ਸਹਿਮਤ ਹੋ ਇਹਨਾਂ ਦੇ ਮਾਮਾ ਜੀ ਦੇ?
ਹਾਂਜੀ, ਸਹਿਮਤ ਹਾਂ।
ਤੁਸੀਂ ਬਾਪ ਹੋ ਬੇਟੇ ਦੇ ਆਪਣੇ?
ਹਾਂਜੀ ਹਾਂਜੀ।
ਇਸ ਘਟਨਾ ਨੂੰ ਅੰਜਾਮ ਦੇਣਾ ਹੈ, ਪਰ ਤੁਹਾਨੂੰ ਇਦਾਂ ਤੁਹਾਡੇ ਤੱਕ ਤੁਹਾਡੇ ਬੇਟੇ ਤੋਂ ਇਦਾਂ ਅੰਦਾਜ਼ਾ ਨਹੀਂ ਹੋਇਆ?
ਸਾਨੂੰ ਨਹੀਂ ਪਤਾ, ਸਾਨੂੰ ਤਾਂ ਐਵੇਂ ਹੀ ਲੱਗਦਾ ਸੀ ਵੀ ਕਿਤੇ ਇੱਥੇ ਹੀ ਹੈ ਕੋਈ ਕੋਲੇ ਹੀ, ਮੈਨੂੰ ਕੀ ਪਤਾ ਇੰਨੀ ਦੂਰ ਪਹੁੰਚ ਜੂਗਾ ਉਹ।
ਮੈਂ ਆਪ ਉਹਦੇ ਨਾਲ ਕੰਟੈਕਟ ਕਰਨ ਦੀ ਬਹੁਤ ਕੋਸ਼ਿਸ਼ ਕੀਤੀ, ਉਹਨੇ ਕਦੇ ਕਾਲ ਚੱਕੀ ਨਹੀਂ।
ਤੁਸੀਂ ਕੀ ਕਰਦੇ ਹੋ ਵੈਸੇ?
ਮੈਂ ਸਿਲਾਈ ਦਾ ਕੰਮ ਕਰਦਾ।
ਵੈਸੇ ਤਾਂ ਤੁਸੀਂ ਦਿਵਿਆਂਗ ਹੋ ਮੇਰੇ ਖਿਆਲ, ਹਨਾ?
ਹਾਂਜੀ।
ਠੀਕ ਹੈ ਜੀ। ਜਿਸ ਤਰ੍ਹਾਂ ਦੇ ਤੁਸੀਂ ਵਿਚਾਰ ਰੱਖੇ, ਆਪਣੇ ਵਿਚਾਰ ਤੁਸੀਂ ਬਹੁਤ ਵਧੀਆ ਦੱਸੇ ਨੇ। ਤੁਹਾਡਾ ਆਪਣਾ ਪੁੱਤ ਜੇ ਇਸ ਤਰ੍ਹਾਂ ਦਾ ਰਸਤਾ ਅਪਣਾ ਰਿਹਾ, ਕਿਸੇ ਦਾ ਪੁੱਤ ਇਸ ਤਰ੍ਹਾਂ ਦੇ ਰਸਤੇ ਨਾ ਅਪਣਾਵੇ ਔਰ ਹਰ ਘਰ ਜਿਹੜਾ ਉਹ ਖੁਸ਼ਹਾਲ ਰਵੇ। ਤਾਂ ਇਹ ਅਜੇਸ਼ ਕੁਮਾਰ ਦੇ ਮਾਤਾ ਪਿਤਾ ਨੇ, ਉਹਨਾਂ ਦੇ ਮਾਮਾ ਜੀ ਨੇ, ਜੋ ਦੱਸ ਰਹੇ ਨੇ ਕਿ ਜੇ ਉਹਨਾਂ ਦੇ ਬੇਟੇ ਨੇ ਕੁਝ ਗਲਤ ਕੀਤਾ ਹੈ ਤੇ ਕਾਨੂੰਨ ਦੇ ਮੁਤਾਬਕ ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ, ਪਰ ਇਹਨਾਂ ਨੂੰ ਅੰਦਾਜ਼ਾ ਨਹੀਂ ਸੀਗਾ ਕਿ ਉਹ ਕਿਸੇ ਇਸ ਤਰ੍ਹਾਂ ਦੀ ਸਾਜ਼ਿਸ਼ ਦੇ ਵਿੱਚ ਸ਼ਾਮਲ ਹੈ ਜਾਂ ਨਹੀਂ, ਕਿ ਉਹ Salman Khan ਵਰਗੇ ਵੱਡੇ ਬੰਦੇ ਨੂੰ, ਵੱਡੇ ਐਕਟਰ ਨੂੰ, ਵੱਡੇ ਹੀਰੋ ਨੂੰ ਨੁਕਸਾਨ ਪਹੁੰਚਾ ਸਕਦਾ ਹੈ ਜਾਂ ਨਹੀਂ। ਕੈਮਰਾਮੈਨ ਜਤਿਨ ਦੇ ਨਾਲ ਰਿਮਾਂਸ਼ੂ ਗਾਬਾ, Dainik Savera TV, ਦੂਤਰਾਂ ਵਾਲੀ ਪਿੰਡ ਅਬੋਹਰ।